ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਵਲੌਗ ਆਪਣਾ ਹੋ ਗਿਆ ਜੀ ਸ਼ੁਰੂ। ਤੇ ਅੱਜ ਆਪਾਂ ਨੂੰ ਸ਼੍ਰੋਮਣੀ ਕਮੇਟੀ ਵੱਲੋਂ ਜਿਹੜਾ ਡੀਜ਼ਲ ਆ, 4000 ਲੀਟਰ ਡੀਜ਼ਲ ਅੱਜ ਆਪਾਂ ਨੂੰ ਦਿੱਤਾ ਜਾਣਾ ਵਾ। ਜਿਹੜਾ ਸੁਖਬੀਰ ਸਿੰਘ ਬਾਦਲ ਹੋਣਾਂ ਨੇ 20,000 ਲੀਟਰ ਜਿਹੜਾ ਡੀਜ਼ਲ ਆਪਣੇ ਪਿੰਡ ਆਹਲੀ ਕਲਾਂ ਦੇ ਆਹਲੀ ਖੁਰਦ ਵਾਸਤੇ ਐਲਾਨ ਕੀਤਾ ਸੀ, ਉਹਦੇ ਵਿੱਚੋਂ ਅੱਜ ਤੀਜੀ ਕਿਸ਼ਤ ਜਿਹੜੀ ਆਪਾਂ ਨੂੰ ਉਹ ਦਿੱਤੀ ਜਾਣੀ ਆ। ਮਤਲਬ ਪਹਿਲਾਂ ਦੋ ਕਿਸ਼ਤਾਂ ਵਿੱਚ ਆਪਾਂ ਡੀਜ਼ਲ ਲੈ ਗਏ ਸੀ ਤੇ ਅੱਜ 4000 ਲੀਟਰ ਡੀਜ਼ਲ ਜਿਹੜਾ ਫੇਰ ਪ੍ਰੋਵਾਈਡ ਕਰਾਇਆ ਗਿਆ ਵਾ। ਤੇ ਹੁਣ ਆਪਾਂ ਇਸ ਟਾਈਮ ਡੱਲੇ ਤੋਂ ਡੀਜ਼ਲ ਲੈਣ ਵਾਸਤੇ ਪਹੁੰਚ ਚੁੱਕੇ ਆ। ਤਿੰਨ ਟੈਂਕੀ ਆਪਣੇ ਕੋਲੇ ਤੇ ਚਾਰ ਡਰੰਮ ਆ। ਹੁਣ ਭਰਾ ਕੇ ਆਪਾਂ ਪਿੰਡ ਨੂੰ ਜਾਂਦੇ ਆ। ਡੀਜ਼ਲ ਆਪਾਂ ਹੁਣ ਭਰਾਉਂਦੇ ਆ ਟੈਂਕੀਆਂ ਦੇ ਵਿੱਚ। ਭਾਜੀ, ਕਰੋ ਗਾਂਹ ਪਿਛਾਂਹ ਨੂੰ ਕਿਤੇ, ਬੰਦ ਨਾ ਕਰ ਦਿਓ ਨਾ।
1000 ਦੀ ਪਰਚੀ ਕਰ ਦੇ, 1000 ਲਾ ਦੇ ਫਿਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਨੂੰ ਫੇਰ 3000 ਲੀਟਰ ਆਪਾਂ ਨੂੰ ਅੱਜ ਫੇਰ ਆਪਾਂ ਨੂੰ ਅੱਜ ਹੋ ਰਿਹਾ ਵਾ।
ਉਹ 'ਚ 1000 ਆ। ਉਹ 'ਚ 1000 ਪੈ ਗਿਆ ਪੂਰਾ। ਪਰਚੀ ਕਢਾ ਲਓ ਇੱਥੋਂ।
ਤੇ ਇਸ ਟਾਈਮ ਟੈਂਕੀਆਂ ਜਥੇਦਾਰ ਰਣਜੀਤ ਸਿੰਘ, ਸਰਦਾਰ ਸੁਖਵਿੰਦਰ ਸਿੰਘ ਸਰਪੰਚ ਸੰਧੂ ਸਾਹਿਬ, ਉਹਨਾਂ ਦੀ ਟੈਂਕੀ ਅੱਜ ਪਹੁੰਚ ਗਈ ਆ ਪੰਪ ਤੇ। ਤੇ ਹੁਣ ਵੀਰ ਹੁਣ ਆਪਾਂ ਨੂੰ ਡੀਜ਼ਲ ਪਾਉਣਾ ਸ਼ੁਰੂ ਕਰਤਾ ਵਾ। ਤੇ ਸ਼੍ਰੋਮਣੀ ਕਮੇਟੀ ਤੇ ਸੁਖਬੀਰ ਬਾਦਲ ਜੀ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਅਸੀਂ।
ਸ਼੍ਰੋਮਣੀ ਕਮੇਟੀ ਦੇ
ਸੁਖਬੀਰ ਬਾਦਲ ਜੀ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਬਹੁਤ ਬਹੁਤ ਧੰਨਵਾਦ ਉਹਨਾਂ ਦਾ, ਸਾਨੂੰ ਤੇਲ ਦੀ ਸੇਵਾ ਜਿਹੜੀ ਦੇ ਰਹੇ ਆ, ਨਿਰੰਤਰ ਜਾਰੀ ਚੱਲ ਰਹੀ ਆ ਸ਼੍ਰੋਮਣੀ ਕਮੇਟੀ ਵੱਲੋਂ। ਚਲੋ ਆਪਾਂ ਬਣਾਈ ਆਇਓ ਯਾਰ। ਜੀਪ ਆਪਣੀ ਵੀ ਦਿਖਾ ਦੇਣੀ ਮੁੜ ਕੇ, ਉਧਰ ਵੀ ਵੀਰੇ ਮਾਰਦੀ ਬਾਅਦ ਚੋਂ ਕੈਮਰਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਨੂੰ ਪਤਾ ਹੀ ਆ ਵੀ ਜੋ ਦਿਨ ਸੁਖਬੀਰ ਬਾਦਲ ਜੀ ਆਪਣੇ ਪਿੰਡ ਨਗਰ ਆਹਲੀ ਕਲਾਂ ਦੇ ਵਿੱਚ ਜੋ ਕਹਿ ਕੇ ਗਏ ਸੀ ਪ੍ਰਧਾਨ ਸਾਹਿਬ ਵੀ 20,000 ਲੀਟਰ ਦਾ ਐਲਾਨ ਕਰਕੇ ਗਏ ਸੀ, ਤੇ ਅੱਜ ਆਪਾਂ ਦੂਜੀ, ਤੀਜੀ ਵਾਰ, ਤੀਜੀ ਕਿਸ਼ਤ ਆਪਾਂ ਅੱਜ ਤੇ ਡੀਜ਼ਲ ਲੈਣ ਆ ਗਏ ਆ।
ਤੇਲ ਲੈ ਕੇ ਚੱਲੇ। 4000 ਲੀਟਰ ਅੱਜ।
4000 ਲੀਟਰ ਅੱਜ ਆਪਾਂ ਇੱਥੋਂ ਲੈਣ ਆਏ ਆ ਤੇ ਸ਼੍ਰੋਮਣੀ ਕਮੇਟੀ ਦਾ ਤੇ ਸੁਖਬੀਰ ਬਾਦਲ ਜੀ ਦਾ ਅਸੀਂ ਤਹਿ ਦਿਲੋਂ ਨਗਰ ਆਹਲੀ ਕਲਾਂ, ਧਾਮੀ ਸਾਹਿਬ ਦਾ, ਨਗਰ ਆਹਲੀ ਕਲਾਂ ਤੇ ਆਹਲੀ ਖੁਰਦ ਵੱਲੋਂ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਪ੍ਰਧਾਨ ਧਾਮੀ ਸਾਹਿਬ ਦਾ। ਇੱਕ ਟੈਂਕੀ ਆ ਚ ਪੈਂਦਾ, ਇੱਕ ਉਹ ਚ।
ਤੇ ਇਹ ਟੈਂਕੀ ਤੁਹਾਨੂੰ ਵਿਖਾ ਦਿੰਦੇ ਆ ਵੀ ਇੱਕ ਜਥੇਦਾਰ ਰਣਜੀਤ ਸਿੰਘ ਜੀ, ਜੋ ਕਿ ਇਹਦੇ ਵਿੱਚ ਡਰੰਮ ਵੀ ਆ, ਘੱਟੋ ਘੱਟ ਵੀ ਇਹਦੇ ਵਿੱਚ 2500 ਲੀਟਰ ਇਹਨਾਂ ਵਿੱਚ ਪੈ ਗਿਆ ਵਾ। ਤੇ ਇੱਕ ਸਰਦਾਰ ਸੁਮਿੰਦਰ ਸਿੰਘ ਸਰਪੰਚ ਆਹਲੀ ਕਲਾਂ ਤੋਂ, ਉਹਨਾਂ ਦੀ ਟੈਂਕੀ ਇੱਧਰਲੇ ਬੰਨੇ ਪੈ ਰਿਹਾ ਵਾ ਡੀਜ਼ਲ। ਤੇ ਆਪਣਾ ਧਾਮੀ ਸਾਹਿਬ ਪ੍ਰਧਾਨ ਸ਼੍ਰੋਮਣੀ ਕਮੇਟੀ ਸੁਖਬੀਰ ਬਾਦਲ ਜੀ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਹਿਣਾ ਵੀਰ ਹੋਣਾਂ ਨੇ ਆਪਣੇ ਸੰਧੂ ਫਾਰਮ ਵਾਲਿਆਂ ਨੇ, ਉਹਨਾਂ ਨੇ ਢੱਕਣ ਅਮਰੀਕਾ ਚ ਮੰਗਾਇਆ, ਬਾਹਰੋਂ ਆਇਆ ਢੱਕਣ ਸੁਣਾ।
ਬੱਲੇ ਜਵਾਨਾ ਬੜੀ।
ਇਹ ਬਾਹਰੋਂ ਆਇਆ, ਅਮਰੀਕਾ ਚ ਮੰਗਾਇਆ ਸਪੈਸ਼ਲ।
ਅੱਛਾ, ਭੇਜੇ ਤੋਂ?
ਭੇਜੇ ਤੋਂ, ਹਾਂ।
ਅੱਛਾ, ਉਹ ਆਇਆ ਪਿੱਛੇ ਅੱਛਾ।
ਜਹਾਜ਼ ਤੇ ਆਇਆ, ਜਹਾਜ਼ ਤੇ। 8 ਦਿਨ ਲੱਗ ਗਏ ਇਹਨੂੰ ਆਉਣ ਤੇ। ਹਾਂ। ਹਾਂ, 8 ਦਿਨ ਲੱਗ ਗਏ ਇਹਨੂੰ ਆਉਣ ਤੇ।
ਆ ਪਿੱਛੇ ਜਿਹੇ ਆਇਆ ਭੇਜਾ?
ਉਦੋਂ ਬਾਅਦ ਉਦੋਂ ਲੈ ਗਿਆ।
ਅੱਛਾ, ਉਦੋਂ ਲੈ ਕੇ ਆਇਆ।
ਲੈ ਕੇ ਵੀ ਚੋਰੀ ਆਇਆ ਉਹ।
ਹਾਂ।
ਬਾਰੀ ਪਤਾ ਕਿਹੜੀ ਖੁੱਲ੍ਹਦੀ ਆ? ਹੈਂਡਲ ਪਿਆ, ਉਹ ਚੋਂ ਕੱਢ ਲਓ, ਜਾਂ ਤਾਂ ਸਾਧੂ ਵਾਲੇ ਅੰਦਰ ਪਿਆ ਵਾ ਟਰੱਕ।
ਤੇਰੀ ਮੜਾ ਹੈਂਡਲ ਹੋਏ ਮੈਂ ਨਵਾਂ ਰਿਆ ਨੂੰ।
ਉਹ ਟਰੰਕੀ ਦੇ ਵਿੱਚ ਹੈਂਡਲ ਪਿਆ ਵਾ।
ਜਿੱਤਿਆ? ਨਵਾਂ ਹੈਂਡਲ ਕਰ ਮੜਿਆ ਇਹਨੂੰ ਨਵਾਂ। ਦੇਖੋ ਨਵਾਂ ਹੈਂਡਲ।
ਇਹ ਨਵਾਂ ਹੈਂਡਲ ਆ।
ਮਾਰਿਆ ਅੱਜ ਗੱਲ ਦਾ ਕਿੱਥੋਂ ਕੱਢਿਆ। ਗਲਿਆ ਹੈਂਡਲ, 50 ਹੈਂਡਲ ਨਹੀਂ ਤੇ ਤਿੰਨ ਜਣੇ ਲੱਖਾ ਬੰਦੇ ਸਵੇਰ ਦੇ ਨੂੰ।
150 ਦਾ ਹੈਂਡਲ ਹੋਣਾ ਤੇ ਇੱਕ ਤੇ ਦੋ ਤਿੰਨ ਜਣੇ ਲੱਗੇ ਆ,
ਤਿੰਨਾਂ ਬੰਦੇ, ਤਿੰਨਾਂ ਦੀ 600 ਰੁਪਏ ਦਿਹਾੜੀ ਪੈ ਗਈ ਤੇ 150 ਦਾ ਹੈਂਡਲ ਨਹੀਂ।
ਮੈਂ ਤਾਂ ਉੱਧਰ ਤੁਰਿਆ, ਇਹ ਮਰ ਕੇ ਬੈਠੇ।
ਮੇਰਾ ਛੇਕ ਜਿਹਾ ਮਰਾਇਆ ਕਢਾ ਲਾਂਗਾ। ਚੱਲ ਕੰਮ ਦੇ ਦੂ ਕਿਤੇ, ਇਹ ਬਾਅਦ ਚ ਕਿਤੇ ਨਟ ਕਢਾ ਲਿਓ।
ਅੱਛਾ, ਗੇੜਾ ਮਾਰ ਲੱਗੇ, ਟੁੱਟ ਜਾਣਾ ਇਹਨੇ। ਜੇ ਗੇੜਾ ਮਾਰ ਕੇ ਨਾ, ਇਹ ਹੱਥ 'ਚ ਆ ਜਾਣਾ ਹੈਂਡਲ ਸਾਰਾ। ਰੱਖੀਂ।
ਇਹ ਮਾਰ ਸੱਟ ਤੇ।
ਮਾਰੀ, ਮਾਰੀ।
ਚਾਚੇ ਨੂੰ ਕਰਨ ਦੋ ਯਾਰ।
ਲਿਆ ਲੱਭ ਕੇ ਲੱਭਦਾ ਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਜਿੱਦਾਂ ਨੁਕਸਾਨ ਹੋਇਆ ਉਹਦੇ ਵਿੱਚ ਸੇਵਾ ਦਾ ਕੋਈ ਅੰਤ ਨਹੀਂ ਰਿਹਾ। ਆਹ ਸੰਗਤ, ਤੁਸੀਂ ਬੋਲ ਦਿਓ ਕਿੱਥੋਂ ਆਏ?
ਹਾਂਜੀ।
ਕਿੱਥੋਂ ਆਈ ਸੰਗਤ?
ਇਹ ਆਪਣੇ ਬਾਗਪਤ ਜ਼ਿਲ੍ਹਾ, ਲੋਹਾਰਾ ਸਰਾਏ, ਅਮੀਨਗਰ ਲੋਹਾਰਾ ਸਰਾਏ।
ਮੈਂ ਬੋਲਦਾ।
ایداں ای پھڑ لئیے۔ واਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਬਹੁਤ ਹੀ ਸਤਿਕਾਰਯੋਗ ਪਿੰਡ ਆਲੀ ਕਲਾਂ ਅਸੀਂ ਪਹੁੰਚੇ ਹਾਂ, ਸੁਲਤਾਨਪੁਰ ਲੋਧੀ, ਜ਼ਿਲ੍ਹਾ ਕਪੂਰਥਲਾ ਦੇ ਵਿੱਚ। ਇੱਥੇ ਬੜੀ ਹੜ੍ਹ ਦੀ ਮਾਰ ਆਈ ਆ, ਜੋ 1-1.5 ਮਹੀਨੇ ਤੋਂ ਪਾਣੀ ਇੱਥੇ ਖੜ੍ਹਾ ਆ। ਇੱਥੇ ਸਾਨੂੰ ਬਹੁਤ ਹੀ ਸਤਿਕਾਰਯੋਗ ਅੰਕਲ ਜੀ ਹੁਣੀ ਮਿਲੇ ਆ, ਜੋ ਇੱਥੇ ਦੇ ਮੁਖੀ ਜਾਂ ਸੇਵਾਦਾਰ, ਮੁੱਖ ਸੇਵਾਦਾਰ, ਜਿਨ੍ਹਾਂ ਨੇ ਇੱਥੇ ਮੂਹਰੇ ਮੁੱਦਾ ਚੱਕਿਆ ਆ। ਇੱਥੇ ਬਹੁਤ ਸਾਰੇ ਸੇਵਾਦਾਰ ਆਏ। ਇਹ ਸਾਡੇ ਟੀਮ ਜਿਹੜੀ ਆ, ਬਾਗਪਤ ਜ਼ਿਲ੍ਹਾ ਯੂਪੀ ਤੋਂ ਅਮੀਨਗਰ ਸਰਾਏ ਲੋਹਾਰਾ ਤੋਂ ਜਿੱਥੋਂ ਚੱਲ ਕੇ ਆਏ ਆ, ਮੁੱਲਾ ਆਪਣੇ ਬ੍ਰਦਰ ਜਿਹੜੇ ਮੁਸਲਿਮ ਭਾਈਚਾਰਾ ਆਪਣਾ, ਇਹ ਵੀ ਪੂਰਾ ਸਹਿਯੋਗ ਯਾਨੀ ਕਿ ਇੱਥੇ ਦੇਣ ਆਏ ਆ। ਇਹਨਾਂ ਨੇ ਡੀਜ਼ਲ ਵਾਸਤੇ 20,000 ਰੁਪਈਆ ਦਿੱਤਾ ਆ। ਅਸੀਂ ਇੱਥੇ ਇਹਨਾਂ ਨੂੰ ਜੀ ਆਇਆਂ ਕਹਿੰਦੇ ਆ। ਬਹੁਤ ਬਹੁਤ ਧੰਨਵਾਦ। ਤੁਸੀਂ ਕੁਛ ਕਹਿਣਾ ਚਾਹੁੰਦੇ ਆ ਤਾਂ?
ਹਾਂਜੀ, ਸਾਡੇ ਪਿੰਡ ਵੱਲੋਂ, ਇਲਾਕੇ ਵੱਲੋਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ, ਜੀ ਆਇਆਂ। ਪਰਮਾਤਮਾ ਸਾਡੀ ਸਾਰੇ ਵਰਲਡ ਦੇ ਵਿੱਚ, ਸਾਰੇ ਧਰਮਾਂ ਦੇ ਵਿੱਚ, ਸਾਰੇ ਸੂਬਿਆਂ ਦੇ ਵਿੱਚ ਏਦਾਂ ਹੀ ਪਿਆਰ ਇਤਫਾਕ ਬਣਿਆ ਰਵੇ। ਅਸੀਂ ਇੱਕ ਦੂਜੇ ਦਾ ਦਰਦ ਵੰਡਾਉਂਦੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਬਸ।
ਕਰਦੀ ਸਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਜਿੰਨਾ ਹੜ੍ਹ ਨੇ ਨੁਕਸਾਨ ਕੀਤਾ ਤੇ ਓਨਾ ਹੀ ਸੇਵਾ ਵਾਲਿਆਂ ਨੇ ਵੀ ਨਾ ਇੱਕ ਸੇਵਾ ਵਾਸਤੇ ਹੱਡ ਲੈ ਆਂਦਾ ਸਾਰੇ ਪੰਜਾਬ 'ਚ। ਅੱਗੇ ਇਕੱਲਾ ਪੰਜਾਬ ਜਾਂ ਸਿੱਖਾਂ ਦੇ ਕੋਲ ਗੁਰਜ ਸੀ, ਪਰ ਐਤਕੀਂ ਤੇ ਅਸੀਂ ਵੇਖਨੇ ਸਾਡੇ ਕੋਲ ਆਏ ਆ ਵਰਲਡ ਤੋਂ, ਸਾਰੇ ਸੂਬਿਆਂ ਤੋਂ ਤੇ ਸਾਰੀਆਂ ਕੌਮਾਂ ਤੇ ਸਾਰੇ ਧਰਮਾਂ ਦੀ ਸੰਗਤ ਆਈ ਆ। ਜੋ ਸਾਡੀ ਡਿਮਾਂਡ ਸੀ, ਹਰ ਇੱਕ ਚੀਜ਼ ਆਈ ਆ। ਉਸੇ ਸੇਵਾ ਦੇ ਹਿੱਸੇ ਦੇ ਵਿੱਚ ਆ ਸਾਡੇ ਵੀਰ ਰਾਏਕੋਟ ਦੇ ਨਾਲ ਲਿੱਤਰ ਪਿੰਡ, NRI ਵੀਰਾਂ ਨੇ ਤੇ ਪਰਿਵਾਰ ਨੇ ਇਹਨਾਂ ਦੀ ਸੰਗਤ ਦੀ ਸਾਈਕਲ ਅਗਾਂਹ ਉਹਨਾਂ ਨੂੰ ਪਹੁੰਚ ਜਾਣਾ ਵਾ, 77,000 ਰੁਪਇਆ ਸੇਵਾ 'ਚ ਪਾਇਆ। ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਪਰਮਾਤਮਾ ਇਹਨਾਂ ਨੂੰ ਤੰਦਰੁਸਤੀ, ਗੁਰਸਿੱਖੀ ਜੀਵਨ, ਬੱਚਿਆਂ ਨੂੰ ਤਰੱਕੀ ਹਰ ਇੱਕ ਕਾਰੋਬਾਰ ਦੇ ਵਿੱਚ ਤੇ ਘਰਾਂ ਦੇ ਵਿੱਚ ਖਾਸ ਕਰਕੇ ਪਿਆਰ ਤੇ ਇਤਫਾਕ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਣਾ ਤਾ ਵੀਰਾਂ ਨੇ ਅੱਜ ਪਲਾਟ ਵਧੀਆ। ਸਵੇਰ ਦੇ ਲੱਗੇ ਵੀਰ ਤੇ ਸਵੇਰ ਦੇ ਵੀਰਾਂ ਨੇ ਟਰੈਕਟਰ ਅਜੇ 1 ਮਿੰਟ ਨਹੀਂ ਖਿਲਾਰੇ, ਪੂਰੇ ਜ਼ੋਰ ਲਾਏ ਇਹਨਾਂ ਨੇ। ਤੇ ਜਿਹੜੀ ਪੈਲੀ ਪੱਧਰੀ ਕਰ ਦਿੱਤੀ ਆ।
ਸਾਰਾ ਜਿੰਨਾ ਦਰਿਆ ਵਗਦਾ ਨਾ, ਉਹ ਆਪਣੇ ਮਾਲਕੀ ਪੈਲੀਆਂ ਵਿੱਚ ਵਗਦਾ ਵਾ।
ਹੁਣ ਆਪਾਂ ਪਹੁੰਚ ਗਏ ਟਾਈਮ ਘਰੇ ਹਵੇਲੀ ਵਿੱਚ। ਅੱਜ ਸਾਰਾ ਦਿਨ ਸੁੱਖ ਨਾਲ ਡੀਜ਼ਲ ਲੈਣ ਗਏ ਲੰਘ ਗਿਆ ਉੱਥੇ। ਸਵੇਰ ਦੇ ਗਏ, ਸ਼ਾਮ ਦੇ 4-5 ਇੱਦਾਂ ਹੀ ਵੱਜ ਗਏ ਸਾਨੂੰ। ਹੁਣ ਹਵੇਲੀ 'ਚ ਪਹੁੰਚੇ ਹਾਂ ਜੀ। ਸਾਰਾ ਸੰਦ ਪੜਾ। ਬਾਕੀ ਅੱਜ ਦਾ ਵਲੌਗ ਆਪਣਾ ਇੱਥੇ ਖਤਮ ਹੈ ਜੀ। ਬਾਕੀ ਆਪਾਂ ਤੁਹਾਨੂੰ ਸਵੇਰੇ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।